ਬੀਤੀ ਰਾਤ ਨੰਗਲ ਭਾਖੜਾ ਰੋਡ ਦੇ ਉੱਤੇ ਧੀਮਾਨ ਫਰਨੀਚਰ ਹਾਊਸ ਦੇ ਉੱਤੇ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਸੰਬੰਧੀ ਗੱਲਬਾਤ ਕਰਦਿਆਂ ਦੁਕਾਨ ਮਾਲਕ ਨੇ ਦੱਸਿਆ ਕਿ ਰਾਤ ਕਰੀਬ 12:30 ਵਜੇ ਮੀਟਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ ਤੇ ਜਿਵੇਂ ਹੀ ਸ਼ਟਰ ਚੱਕ ਕੇ ਵੇਖਿਆ ਤਾਂ ਅੱਗ ਲੱਗਣੀ ਸ਼ੁਰੂ ਹੋਈ ਸੀ ਤੇ ਜਿਸ ਤੋਂ ਬਾਅਦ ਤੁਰੰਤ ਉਹਨਾਂ ਬੀਬੀਐਮਬੀ ਦਮਕਲ ਵਿਭਾਗ ਦੇ ਨਾਲ ਸੰਪਰਕ ਸਥਾਪਿਤ ਕੀਤਾ, ਪਰ ਉੱਥੋਂ ਉਹਨਾਂ ਨੂੰ ਇਹ ਜਵਾਬ ਮਿਲਿਆ ਕਿ ਉਹਨਾਂ ਦੀ ਗੱਡੀ ਖਰਾਬ ਹੈ, ਜਿਸ ਤੋਂ ਬਾਅਦ ਤੁਰੰਤ ਨਗਰ ਕੌਂਸਲ ਨੰਗਲ ਦੇ ਫਾਇਰ ਬ੍ਰਿਗੇਡ ਦੇ ਨਾਲ ਸੰਪਰਕ ਕੀਤਾ ਗਿਆ ਤੇ ਨਗਰ ਕੌਂਸਲ ਨੰਗਲ ਵੱਲੋਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਭੇਜੀਆਂ ਗਈਆਂ, ਪਰ ਉਦੋਂ ਤੱਕ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ ਸੀ। ਜਾਣਕਾਰੀ ਸਾਂਝੀ ਕਰਦਿਆਂ ਫਾਇਰ ਬ੍ਰਿਗੇਡ ਦੇ ਚਾਲਕ ਗੌਰਵ ਜਸਵਾਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਤੋਂ ਬਾਅਦ ਤੁਰੰਤ ਉਹ ਮੌਕੇ ਉੱਤੇ ਪਹੁੰਚੇ, ਪਰ ਅੱਗ ਨੇ ਕਾਫੀ ਭਿਆਨਕ ਰੂਪ ਧਾਰਨ ਕਰ ਲਿਆ ਸੀ, ਜਿਸ ਉੱਤੇ ਬੜੀ ਮੁਸ਼ੱਕਤ ਦੇ ਨਾਲ ਕਾਬੂ ਪਾਇਆ ਗਿਆ। ਉਹਨਾਂ ਕਿਹਾ ਕਿ ਇਸ ਅੱਗ ਦੇ ਕਾਰਨ ਦੁਕਾਨ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਰਾਖ ਹੋ ਗਿਆ, ਜਿਸ ਨਾਲ ਇਹ ਅਨੁਮਾਨ ਹੈ ਕਿ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। ਦੱਸ ਦਈਏ ਕਿ ਇਹ ਅੱਗ ਬਿਲਕੁਲ ਰਿਹਾਇਸ਼ੀ ਖੇਤਰ ਦੇ ਵਿੱਚ ਲੱਗੀ ਸੀ ਤੇ ਇਸ ਦੇ ਨਾਲ ਵੀ ਕਾਫੀ ਮਕਾਨ ਸਨ ਤੇ ਜੇਕਰ ਸਮੇਂ ਰਹਿੰਦੇ ਇਸ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਜਾਂਦਾ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਇਸੇ ਸਮੇਂ ਬੀਬੀਐਮਬੀ ਦੇ ਦਮਕਲ ਵਿਭਾਗ ਦੀ ਖਰਾਬ ਗੱਡੀ ਹੋਣ ਤੇ ਸਥਾਨਕ ਲੋਕਾਂ ਨੇ ਸਵਾਲੀਆ ਚਿੰਨ੍ਹ ਖੜ੍ਹੇ ਕੀਤੇ ਹਨ ਕਿ ਅਜਿਹੇ ਮੌਕੇ ਦੇ ਉੱਤੇ ਬੀਬੀਐਮਬੀ ਦਮਕਲ ਵਿਭਾਗ ਦੀ ਗੱਡੀ ਦਾ ਖਰਾਬ ਹੋਣਾ ਬਹੁਤ ਹੀ ਮੰਦਭਾਗੀ ਗੱਲ ਹੈ। ਵੇਖੋ ਕਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਇਸ ਭਿਆਨਕ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਤੇ ਗੱਲਬਾਤ ਕਰਦਿਆਂ ਦੁਕਾਨ ਮਾਲਕ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਰਾਤ 12:30, 1 ਵਜੇ ਦੇ ਕਰੀਬ ਕਰੀਬ ਮੀਟਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਥਾ। ਅਸੀਂ ਸ਼ਟਰ ਚੱਕਿਆ, ਆ ਗਏ ਬਾਹਰ, ਪਿੱਛੋਂ ਵੀ ਸਾਡੇ ਘਰ ਦੇ ਐਂਟਰੀ ਤੇ ਘਰਦਿਆਂ ਨੂੰ ਸਾਰਿਆਂ ਨੂੰ ਬਚਾ ਕੇ ਬਾਹਰ ਕੀਤਾ। ਵਿਦਇਨ 5 ਮਿੰਟ ਅੱਗ ਵਧਣੀ ਸ਼ੁਰੂ ਹੋਈ। ਅਸੀਂ ਫਾਇਰ ਬ੍ਰਿਗੇਡ ਪਾਸ ਗਏ, ਉੱਥੇ ਪਹਿਲਾਂ ਤਾਂ ਤਾਲਾ ਲੱਗਿਆ ਹੋਇਆ ਥਾ ਗੇਟ 'ਤੇ। ਮੇਰੇ ਪੜੋਸੀ ਵਿਜੇ ਕੌਸ਼ਲ ਜੀ, ਇਹ ਵੀ ਨਾਲ ਗਏ ਸੀ। ਇਹਨਾਂ ਨੇ ਦੋ ਵਾਰੀ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਦੂਸਰੇ ਨੰਬਰ 'ਤੇ ਫੋਨ ਕਰ ਲਓ, ਸਾਡੀ ਗੱਡੀ ਖਰਾਬ ਹੈ। ਫਿਰ ਇਹਨਾਂ ਨੇ ਮੀਆਂ ਨੰਗਲ ਤੋਂ ਬੁਲਾਇਆ ਤੇ ਉੱਥੋਂ ਆਈ ਫਾਇਰ ਬ੍ਰਿਗੇਡ, ਪਰ ਉਦੋਂ ਤੱਕ ਅੱਗ ਜ਼ਿਆਦਾ ਵੱਧ ਗਈ ਸੀ। ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ।
ਮਤਲਬ ਜੇ ਬੀਬੀਐਮਬੀ ਵਾਲੇ ਇਸ ਸਮੇਂ ਤੇ ਆ ਜਾਂਦੇ ਤਾਂ ਅੱਗ
ਸਮੇਂ 'ਤੇ ਆ ਜਾਂਦੀ ਤਾਂ ਬਹੁਤ ਜ਼ਿਆਦਾ ਕੰਟਰੋਲ ਹੋ ਜਾਂਦਾ। ਸਾਡਾ ਸਕੂਟਰ ਜਲ ਗਿਆ ਜੀ, ਸਾਰਾ ਸਮਾਨ ਜਲ ਗਿਆ। ਤਾਂ ਬੀਬੀਐਮਬੀ ਵਾਲੀ ਫਾਇਰ ਬ੍ਰਿਗੇਡ ਵੀ ਸਾਡੇ ਘਰ ਤੋਂ ਸਿਰਫ 500 ਮੀਟਰ ਦੀ ਦੂਰੀ 'ਤੇ ਹੈ, ਬਿਲਕੁਲ ਨੇੜੇ ਹੈ। ਅੱਗ ਬਾਕੀ ਗੁਆਂਢੀਆਂ ਦੇ ਵੀ ਲੱਗ ਸਕਦੀ ਸੀ। ਮੁਹੱਲੇ ਦੇ ਨਾਲ ਤੁਸੀਂ ਦੇਖ ਸਕਦੇ, ਸਾਰਿਆਂ ਦੇ ਘਰ ਨਾਲ ਨਾਲ ਹੈ ਇੱਥੇ ਸਾਡੇ।
ਸਮਾਨ
ਸਮਾਨ ਦਾ ਬਹੁਤ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਸਾਰਾ ਫਰਨੀਚਰ ਸਾਰਾ ਜਲ ਗਿਆ, ਕਿਚਨ ਦੇ ਵੀ ਸਾਰੇ ਸਾਰੇ ਜਲ ਗਏ ਜੀ।
ਯਾਨੀ ਕਿ ਜਦੋਂ ਮੈਨੂੰ ਪਤਾ ਲੱਗਿਆ ਤਾਂ ਉਸ ਟਾਈਮ ਇਹ ਜਿਹੜੀ ਅੱਗ ਨਾ ਪੂਰੀ ਪ੍ਰਚੰਡ ਰੂਪ 'ਚ ਸੀਗੀ। ਔਰ ਜਦੋਂ ਮੈਂ BBMB ਦੇ ਜਿਹੜਾ ਹੈਗਾ ਫਾਇਰ ਸਟੇਸ਼ਨ ਹੈ, ਕਿਉਂਕਿ ਪਹਿਲਾਂ ਫੋਨ ਕਿਸੇ ਨੇ ਚੱਕਿਆ ਨਹੀਂ, ਉਸ ਤੋਂ ਬਾਅਦ ਮੈਂ ਇੱਥੇ ਕੋਲ ਸਕੂਟਰ ਤੇ ਚਲਾ ਗਿਆ, ਉੱਥੇ ਜਾ ਕੇ ਇਹ ਜਵਾਬ ਮਿਲਿਆ ਵੀ ਸਾਡੀ ਗੱਡੀ ਖਰਾਬ ਹੈ।
ਬਹੁਤ ਮਾੜੀ ਗੱਲ ਹੈ ਕਿ ਜੇ ਇਸ ਤਰ੍ਹਾਂ ਦੀਆਂ ਗੱਲਾਂ, ਐਡਾ ਵੱਡਾ ਜਿਹੜਾ ਸ਼ਹਿਰ ਨੰਗਲ ਦੇ ਵਿੱਚ BBMB ਦਾ ਅਦਾਰਾ, ਜਿਸ ਅਦਾਰੇ ਦੇ ਉੱਪਰ ਸਾਰਾ BBMB ਚੱਲਦਾ, ਉਸ ਅਦਾਰੇ ਦੇ ਜੇ ਫਾਇਰ ਵਾਲੀ ਗੱਡੀ ਖਰਾਬ ਹੈ ਤਾਂ ਮੈਂ ਸਮਝਦਾ ਇਸ ਤੇ ਮੰਦਭਾਗੀ ਘਟਨਾ ਸੀ। ਜੇ ਕਿਤੇ ਜਿਹੜਾ ਅੱਜ ਲੜਾਈ ਦਾ ਦੌਰ ਚੱਲ ਰਿਹਾ ਹੈ, ਜੇ ਉਸ ਲੜਾਈ ਦੇ ਦੌਰ ਦੇ ਵਿੱਚ ਇੱਦਾਂ ਦਾ ਕੋਈ ਜਿਹੜਾ ਹੈਗਾ ਕੋਈ ਜਿਹੜੀ ਮਿਜ਼ਾਈਲ ਕੋਈ ਗਿਰਦੀ ਕਿਤੇ ਨਾ ਕਿਤੇ ਆ ਕੇ, ਜਿਸ ਤਰ੍ਹਾਂ ਡਰੋਨ ਆ ਰਹੇ ਸੀਗੇ, ਤਾਂ ਇੱਥੇ ਦੇ ਸ਼ਹਿਰ ਦਾ ਬੁਰਾ ਹਾਲ ਹੋ ਜਾਊਗਾ। ਮੈਂ ਇੱਕੋ ਮੰਗ ਕਰਦਾ ਹਾਂ ਕਿ ਇਹ ਜਿਹੜਾ BBMB ਦਾ ਅਦਾਰਾ ਹੈ, ਜਿੱਥੇ ਬੜੀਆਂ ਬੜੀਆਂ ਗੱਲਾਂ ਕਰਦਾ ਹੈਗਾ, ਜੇ ਜਿੱਥੇ ਫਾਇਰ ਦੀ ਸਾਡੀ ਫਾਇਰ ਸਟੇਸ਼ਨ ਦੇ ਉੱਤੇ ਗੱਡੀ ਦੀ ਲੋੜ ਸੀਗੀ, ਉਹ ਫਾਇਰ ਦੀ ਜਿਹੜੀ ਗੱਡੀ ਆਪਣੇ ਇੱਥੇ ਸਾਡੇ ਨਹੀਂ ਹੋ ਸਕੀ। ਉਸ ਤੋਂ ਬਾਅਦ ਮੈਂ ਕੰਟੈਕਟ ਫਿਰ ਕੌਂਸਲ ਦੇ ਜਿਹੜੇ ਕਹਿ ਫਾਇਰ ਦੇ ਉਹਦੇ ਨਾਲ ਕੀਤਾ। ਮੈਂ ਇਹ ਪ੍ਰਸ਼ੰਸਾ ਜ਼ਰੂਰ ਕਰੂੰਗਾ ਜਿਹੜੇ ਕੌਂਸਲ ਦੀ ਜਿਹੜੀ ਫਾਇਰ ਦੀਆਂ ਗੱਡੀਆਂ ਹੈ ਦੋਨੋਂ ਆ ਗਈਆਂ। ਕਹਿੰਦੇ ਦੇਰ ਆਏ ਦਰੁਸਤ ਆਏ। ਉਸ ਤੋਂ ਪਹਿਲਾਂ ਸਾਡਾ ਜਿਹੜਾ ਹੈਗਾ ਇਹ ਦੁਕਾਨ ਦੇ ਵਿੱਚ ਇਹਨਾਂ ਦੀ ਜਿਹੜੀ ਅੱਗ ਬਹੁਤ ਪ੍ਰਚੰਡ ਰੂਪ ਦੇ ਚੁੱਕੀ ਸੀਗੀ। ਇੱਕ ਵੱਡੀ ਗੱਲ ਦੱਸਦਾ ਹਾਂ ਕਿ ਜਿਹੜੀ ਮੋਪੜ ਦੀ ਇਹਨਾਂ ਦੀ, ਉਹ ਮੇਰੇ ਸਾਹਮਣੇ ਉਹਦੇ ਜਿਹੜੇ ਪਟਾਕੇ ਬੋਲੇ, ਬਹੁਤ ਵੱਡਾ ਜਿਹੜਾ ਬਲਾਸਟ ਹੋਇਆ। ਔਰ ਇਹ ਵੀ ਇੱਕ ਦੱਸੂਗਾ ਤਾਂ ਰਿਕਾਰਡ ਨਹੀਂ ਕਰ ਹੋਈ, ਉਹ ਆਪਣੇ ਆਪ ਸਟਾਰਟ ਹੋ ਰਹੀ ਸੀਗੀ ਜਿਹੜੀ ਮੋਪੜ ਸੀਗੀ। ਸੋ ਇਸ ਜਿਹੜੀ ਹੈਗੀ ਦੁਕਾਨ ਹੈ ਧੀਮਾਨ ਫਰਨੀਚਰ, ਜਿਨ੍ਹਾਂ ਦਾ ਨੁਕਸਾਨ ਬਹੁਤ ਹੋਇਆ, ਬਹੁਤ ਹੀ ਜ਼ਿਆਦਾ ਹੈ। ਇੰਨਾ ਜਿਹੜਾ ਨੁਕਸਾਨ ਹੈ, PPC ਬਹੁਤ ਸੋਫੇ ਲੋਕਾਂ ਨੂੰ ਇਹਦੀ ਡਿਲੀਵਰੀ ਕਰਨੀ ਸੀ, ਜਿਹੜਾ ਇਹਨਾਂ ਦਾ ਉਹ ਸੀਗਾ। ਮੇਰੀ ਪੁਰਜ਼ੋਰ ਮੰਗ ਹੈ ਇਹਨਾਂ ਦਾ ਜਿੰਨਾ ਹਰਜਾਨਾ, ਚਾਹੇ ਇੱਥੇ ਦੀ ਸਰਕਾਰ ਹੈ ਚਾਹੇ ਕੋਈ ਵੀ ਹੈ, ਇਹਨਾਂ ਦਾ ਜਿੰਨਾ ਹਰਜਾਨਾ ਹੈ ਉਹਨੂੰ ਉੱਦਾਂ ਦਾ ਪੂਰਾ ਨਹੀਂ ਅਸੀਂ ਕਰ ਸਕਦੇ। ਇੱਕ ਹੋਰ ਵੱਡੀ ਜਿਹੜੀ ਰੱਬ ਦੀ ਮਿਹਰ ਹੋਈ, ਉਹ ਜਾਨੀ ਮਾਲ ਨੁਕਸਾਨ ਨਹੀਂ ਹੋਇਆ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਨੂੰ ਘੱਟ ਤੇ ਘੱਟ ਜਿਹੜਾ ਮੇਰੇ ਖਿਆਲ ਹੈ ਇਹਨਾਂ ਦਾ ਹੈ ਜਿੰਨਾ ਵੀ ਹਰਜਾਨਾ ਹੈਗਾ ਉਹ ਅਸੀਂ ਨਹੀਂ ਦੇ ਸਕਦੇ, ਫਿਰ ਵੀ ਸਰਕਾਰ ਨੂੰ ਮੰਗ ਹੈ ਕਿ ਇਹਨਾਂ ਦਾ ਹਰਜਾਨਾ ਪੂਰਾ ਕੀਤਾ ਜਾਵੇ ਤਾਂ ਜੋ
ਇਹ ਬੋਲਦੇ ਹੋ ਨਾ ਕਿ ਅਗਰ BBMB ਮੌਕੇ
ਹੋਰ ਜਿਹੜੀ ਗੱਲ ਫੇਰ ਜਿਹੜੀ ਸਾਹਮਣੇ ਮੇਰੇ ਜਦੋਂ ਆਈ, ਜੇ BBMB ਦਾ ਜਿਹੜਾ ਫਾਇਰ ਵਾਲਾ ਹੈਗਾ ਜੇ ਕਿਤੇ ਟਾਈਮ ਤੇ ਹੋ ਜਾਂਦਾ ਤਾਂ ਇਹ ਜਿਹੜਾ ਐਡਾ ਨੁਕਸਾਨ ਨਾ ਹੁੰਦਾ। ਸੋ ਮੈਂ ਇਹੀ ਬੇਨਤੀ ਕਰਾਂ ਚੋਪੜਾ ਜੀ, ਇਹ ਸਾਡੇ ਕੌਮ ਮੀਡੀਆ ਸਟਾਰ ਵਾਲੇ ਦੱਤਾ ਜੀ, ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਇਹ ਜਿਹੜੀ ਸਾਡੀ ਆਵਾਜ਼ ਹੈ ਸਰਕਾਰ ਤੱਕ ਪਹੁੰਚਾ ਸਕੇ, ਇੱਥੇ ਦੇ ਜਿਹੜੇ ਨੁਮਾਇੰਦੇ ਹੈ, ਮੰਤਰੀ ਹੈ, ਉਹ ਇਹਨਾਂ ਨੂੰ ਹਰਜਾਨਾ ਦੇ ਸਕੇ।
ਤੁਹਾਡੇ ਨਾਲ ਹੀ ਇੱਕ ਲਗਭਗ 500 ਮੀਟਰ ਤੇ ਅੱਗ ਲੱਗੀ ਰਾਤੀ। ਉਹਨਾਂ ਦਾ ਆਰੋਪ ਹੈ ਕਿ ਉਹ ਮੌਕੇ ਤੇ ਪਹੁੰਚੇ, ਪਹਿਲਾਂ ਤੁਸੀਂ ਫੋਨ ਨਹੀਂ ਚੁੱਕਿਆ ਜਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕਿਹਾ ਤੇ ਕਹਿਤਾ ਗੱਡੀ ਖਰਾਬ ਹੈ।
ਸਰ, ਫੋਨ ਨਹੀਂ ਆਇਆ ਸਰ। ਫੋਨ ਕਿਆ ਕਹਿੰਦੇ ਆਪਣਾ ਸਾਡੇ ਪਾਸ ਤਾਂ ਪਿਆ ਫੋਨ ਸਰ। ਕਿਆ ਕਹਿੰਦੇ ਆਪਣਾ ਇਹ ਗਲਤ ਹੈ ਸਰ ਜੀ, ਕਿਆ ਕਹਿੰਦੇ ਫੋਨ ਅਸੀਂ ਅਟੈਂਡ ਨਹੀਂ ਕੀਤਾ ਸਰ। ਉਹ ਇੱਥੇ ਮੌਕੇ 'ਤੇ ਆਏ ਤੇ ਸਾਡੇ ਬੰਦੇ ਨਾਲ ਗਏ ਮਿਊਨਿਸਪਲ ਕੌਂਸਲ ਦੀ ਗੱਡੀ ਨਾਲ। ਸਾਡੀ ਗੱਡੀ ਹੈ ਸਰ, ਪੰਪ ਖਰਾਬ ਤਾਂ ਇਸ ਕਰਕੇ ਨਹੀਂ ਆਏ।
ਇਹ ਦੋ ਹੀ ਗੱਡੀਆਂ ਖਰਾਬ ਹੈ?
ਦੋਨੋਂ ਸਰ, ਇੱਕ ਹੀ ਹੈ।
ਉੱਪਰਲੀ ਗੱਡੀ?
ਵਰਕਿੰਗ ਦੇ ਵਿੱਚ ਇੱਕ ਹੈ ਸਰ।
ਕੰਡਮ ਜੀ।
20 ਸਾਲ ਪੁਰਾਣੀ।